ਕੀ ਇਸ ਔਰਤ ਨੂੰ ਮਾਂ ਕਿਹਾ ਜਾ ਸਕਦਾ ਜਾਂ ਫਿਰ ਇਹ ਮਾਂ ਸ਼ਬਦ ਦੇ ਉੱਪਰ ਹੀ ਕਲੰਕ ਆ, ਇੱਕ ਧੱਬਾ ਏ? ਕਿਉਂਕਿ ਪਿਛਲੇ ਦਿਨੀ ਹੋਲੀ ਵਾਲੇ ਦਿਨ ਇੱਕ ਖਬਰ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਇੱਕ ਛੋਟਾ ਜਿਹਾ ਬੱਚਾ, ਡੇਢ ਸਾਲ ਦਾ ਮਾਸੂਮ ਬੱਚਾ ਆਪਣੀ ਗਲੀ ਦੇ ਵਿੱਚ ਖੇਡ ਰਿਹਾ ਸੀ, ਤਾਂ ਇੱਕ ਮੁੰਡਾ ਆਉਂਦਾ ਮੋਟਰਸਾਈਕਲ ਤੇ ਸਵਾਰ, ਉਹ ਬੱਚੇ ਨੂੰ ਚੁੱਕ ਕੇ ਲੈ ਜਾਂਦਾ, ਭੱਜ ਜਾਂਦਾ ਏ। ਉਹਦੇ ਪਿੱਛੇ ਕੁਝ ਨੌਜਵਾਨ ਭੱਜਦੇ ਆ, ਉਹਨੂੰ ਫੜਨ ਦੀ ਕੋਸ਼ਿਸ਼ ਕਰਦੇ ਆ, ਪਰ ਇੰਨੇ ਨੂੰ ਉਹ ਮੁੰਡਾ ਮੋਟਰਸਾਈਕਲ ਲੈ ਕੇ ਫਰਾਰ ਹੋ ਜਾਂਦਾ। ਤਾਂ ਉਸ ਬੱਚੇ ਦਾ ਬਾਪ, ਇੱਕ ਨੌਜਵਾਨ, ਆਪਣੇ ਨੇੜੇ ਦਾ ਜਿਹੜਾ ਥਾਣਾ ਸੀ ਉਚਾਣਾ, ਉੱਥੇ ਜਾਂਦਾ ਏ। ਉੱਥੇ ਜਾ ਕੇ ਸ਼ਿਕਾਇਤ ਲਾਉਂਦਾ, ਸ਼ਿਕਾਇਤ ਦਰਜ ਕਰਵਾਉਂਦਾ ਕਿ ਸਾਡਾ ਜਿਹੜਾ ਮਾਸੂਮ ਬੱਚਾ ਸੀ ਉਹ ਗਲੀ ਦੇ ਵਿੱਚ ਖੇਡ ਰਿਹਾ ਸੀ, ਉਹਨੂੰ ਕੋਈ ਚੁੱਕ ਕੇ ਲੈ ਗਿਆ। ਅਸੀਂ ਮੁੰਡੇ ਨੂੰ ਫੜਨ ਦੀ ਕੋਸ਼ਿਸ਼ ਕੀਤੀ ਪਰ ਉਹ ਮੋਟਰਸਾਈਕਲ ਤੇ ਹੋਣ ਕਰਕੇ ਸਾਡੇ ਹੱਥੋਂ ਨਿਕਲ ਗਿਆ ਤੇ ਹੁਣ ਸਾਡਾ ਜਿਹੜਾ ਬੱਚਾ ਏ ਮਾਸੂਮ ਗੁੰਮ ਆ। ਤਾਂ ਇਸ ਸ਼ਿਕਾਇਤ ਦੇ ਆਧਾਰ ਤੇ ਜਦੋਂ ਪੁਲਿਸ ਨੇੜੇ ਤੇੜੇ ਦੇ ਸਾਰੇ ਸੀਸੀਟੀਵੀਜ਼ ਕੈਮਰੇ ਖੰਗਾਲਦੀ ਆ, ਉਹਨਾਂ ਦੀ ਫੁਟੇਜ ਦੇਖਦੀ ਆ, ਤਾਂ ਗੱਲ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਇਸ ਬੱਚੇ ਦਾ ਤਾਇਆ ਹੀ ਬੱਚੇ ਨੂੰ ਚੁੱਕ ਕੇ ਲੈ ਕੇ ਗਿਆ, ਅਗਵਾ ਕਰਕੇ ਲੈ ਕੇ ਗਿਆ। ਤਾਂ ਜਦੋਂ ਬੱਚੇ ਦੇ ਤਾਏ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਉਹਦੇ ਤੋਂ ਪੁੱਛਗਿੱਛ ਸ਼ੁਰੂ ਕੀਤੀ ਕਿ ਤੂੰ ਇਸ ਬੱਚੇ ਨੂੰ ਆਖਰ ਕਿਉਂ ਚੁੱਕ ਕੇ ਲੈ ਕੇ ਗਿਆ, ਤਾਂ ਉਹਨੇ ਕਿਹਾ ਕਿ ਮੇਰਾ ਆਪਣੀ ਜਿਹੜੀ ਭਰਾ ਦੇ ਆਪਣੇ ਦੇ ਘਰ ਵਾਲੀ ਆ, ਛੋਟੇ ਭਰਾ ਦੇ ਘਰ ਵਾਲੀ ਆ, ਉਹਦੇ ਨਾਲ ਮੇਰੇ ਪ੍ਰੇਮ ਸੰਬੰਧ ਨੇ। ਸਾਡੇ ਸੰਬੰਧ ਸੰਬੰਧ ਚੱਲਦਿਆਂ ਨੂੰ, ਸਾਡਾ ਰਿਸ਼ਤਾ ਚੱਲਦਿਆਂ ਨੂੰ ਲਗਭਗ ਦੋ ਸਾਲ ਹੋ ਗਏ ਆ, ਜਿਹਦੇ ਕਰਕੇ ਜਿਹੜਾ ਇਹ ਬੱਚਾ ਏ ਇਹ ਸਾਡੇ ਵਿੱਚ ਅੜਚਣ ਅੜਿੱਕਾ ਬਣ ਰਿਹਾ ਸੀ। ਤਾਂ ਮੈਨੂੰ ਜਿਹੜੇ ਮੇਰੇ ਭਰਾ ਦੀ ਘਰ ਵਾਲੀ ਆ ਨਾ, ਉਹਨੇ ਹੀ ਕਿਹਾ ਸੀ ਜੇਕਰ ਤੈਨੂੰ ਇਹ ਬੱਚਾ ਪਸੰਦ ਨਹੀਂ ਤਾਂ ਤੂੰ ਇਹਨੂੰ ਮਾਰ ਸਕਦਾ, ਆਪਾਂ ਇਹਨੂੰ ਖਤਮ ਕਰ ਸਕਦੇ ਹਾਂ। ਤਾਂ ਕਹਿੰਦਾ ਅਸੀਂ ਦੋਵਾਂ ਨੇ ਮਿਲ ਕੇ ਪਲਾਨ ਬਣਾਇਆ, ਤਾਂ ਫਿਰ ਅਸੀਂ ਹੋਲੀ ਵਾਲੇ ਦਿਨ ਨੂੰ ਚੁਣਿਆ ਕਿ ਹੋਲੀ ਵਾਲੇ ਦਿਨ ਮਾਂ ਆਪਣੇ ਬੱਚੇ ਨੂੰ ਗਲੀ ਦੇ ਵਿੱਚ ਖੇਡਣ ਵਾਸਤੇ ਛੱਡੂਗੀ, ਮੈਂ ਆਵਾਂਗਾ ਆਸਾ-ਪਾਸਾ ਦੇਖ ਕੇ ਬੱਚੇ ਨੂੰ ਚੁੱਕ ਕੇ ਲਿਜਾਵਾਂਗਾ। ਤੇ ਚੁੱਕ ਕੇ ਕਹਿੰਦਾ ਮੈਂ ਉਸ ਬੱਚੇ ਨੂੰ ਚੁੱਕਿਆ, ਚੁੱਕ ਕੇ ਜਿਹੜਾ ਸਿਰਸਾ ਨਹਿਰ ਆ ਉਹਦੇ ਵਿੱਚ, ਨਰਵਾਣਾ ਦੇ ਕੋਲ, ਉਹਦੇ ਵਿੱਚ ਲਿਜਾ ਕੇ ਮੈਂ ਸੁੱਟ ਦਿੱਤਾ। ਤਾਂ ਉਸ ਤੋਂ ਬਾਅਦ ਪੁਲਿਸ ਨੇ ਫਟਾਫਟ ਉਹ ਬੱਚੇ ਨੂੰ ਭਾਲਣਾ ਸ਼ੁਰੂ ਕੀਤਾ, ਉੱਥੇ ਜਿਹੜੀਆਂ ਗੋਤਾਖੋਰਾਂ ਦੀਆਂ ਟੀਮਾਂ ਮੰਗਾਈਆਂ, ਬੱਚੇ ਨੂੰ ਨਹਿਰ ਦੇ ਵਿੱਚੋਂ ਕੱਢਿਆ ਗਿਆ। ਬੱਚਾ ਮਰ ਚੁੱਕਾ ਸੀ, ਛੋਟਾ ਬੱਚਾ ਸੀ, ਮਰ ਹੀ ਜਾਣਾ ਸੀ। ਉਹ ਜਿੱਥੇ ਸੁੱਟਿਆ ਗਿਆ ਸੀ ਉਦੋਂ ਡੇਢ ਕਿਲੋਮੀਟਰ ਕਿਲੋਮੀਟਰ ਅੱਗੇ ਉਹ ਬੱਚੇ ਦੀ ਲਾਸ਼ ਮਿਲੀ। ਤਾਂ ਫੇਰ ਬੱਚੇ ਦੀ ਜਿਹੜੀ ਮਾਂ ਸੀ ਅੰਸ਼ੂ, ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਤੇ ਜਿਹੜਾ ਉਹ ਸੀ ਉਹਦਾ ਤਾਇਆ ਸੀ ਬੱਚੇ ਦਾ ਸੋਨੂ, ਉਹਨੂੰ ਵੀ ਗ੍ਰਿਫਤਾਰ ਕੀਤਾ ਪੁਲਿਸ ਨੇ। ਦੋਹਾਂ ਤੇ ਦੋਹਾਂ ਨੂੰ ਕੋਰਟ ਦੇ ਅੰਦਰ ਪੇਸ਼ ਕੀਤਾ ਗਿਆ। ਦੋਹਾਂ ਦਾ ਤਿੰਨ ਦਿਨਾਂ ਦਾ ਪੁਲਿਸ ਨੇ ਹੋਰ ਰਿਮਾਂਡ ਲਿਆ।
ਤਾਂ ਉਹਦੇ ਉਹਨਾਂ ਦੇ ਉੱਪਰ ਦੋਵਾਂ ਤੇ ਬੱਚੇ ਨੂੰ ਮਾਰਨ ਦਾ ਤੇ ਹੋਰ ਵੱਖ-ਵੱਖ ਧਾਰਾਵਾਂ ਦਾ ਜਿਹੜਾ ਹੈਗਾ ਏ ਉਹ ਮਾਮਲਾ ਕੇਸ ਦਰਜ ਕਰ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਹਰਿਆਣਾ ਦੇ ਜੀਂਦ ਦੇ ਪਿੰਡ ਛਾਤਰ ਦੇ ਵਿੱਚ ਵਾਪਰੀ ਆ। ਬੇਹੱਦ ਘਟੀਆ ਕਰਤੂਤ ਇੱਕ ਮਾਂ ਦੀ ਕਹੀ ਜਾ ਸਕਦੀ ਆ ਕਿ ਉਹ ਇਸ਼ਕ ਵਿੱਚ ਅੰਨੀ ਹੋਈ ਨੇ ਕਿਵੇਂ ਐਡਾ ਵੱਡਾ ਜਿਗਰਾ ਕੀਤਾ ਕਿ ਉਹਨੇ ਦੂਸਰੇ ਇਨਸਾਨ ਨੂੰ ਕਹਿ ਦਿੱਤਾ ਕਿ ਜੇਕਰ ਤੈਨੂੰ ਮੇਰਾ ਬੱਚਾ ਪਸੰਦ ਨਹੀਂ, ਉਹ ਸਾਡੇ ਰਾਹ ਦੇ ਵਿੱਚ ਆਉਂਦਾ, ਤਾਂ ਤੂੰ ਇਹਨੂੰ ਮਾਰ ਸਕਦਾ ਏ। ਕੀ ਇਹਨੂੰ ਪਿਆਰ ਕਿਹਾ ਜਾ ਸਕਦਾ? ਕੋਈ ਵੀ ਇਨਸਾਨ ਜਿਹੜਾ ਕਿਸੇ ਦੇ ਨਾਲ ਜੁੜਿਆ ਹੋਇਆ ਪਿਆਰ ਕਰਦਾ ਏ, ਉਹਨਾਂ ਇਨਸਾਨਾਂ ਨੂੰ ਸਾਰਿਆਂ ਨੂੰ ਹੀ ਇਹਨਾਂ ਗੱਲਾਂ ਤੋਂ ਸੁਚੇਤ ਹੋਣਾ ਚਾਹੀਦਾ ਕਿ ਜੇਕਰ ਕੋਈ ਸਾਡੇ ਨਾਲ ਜੁੜਿਆ ਵਿਅਕਤੀ ਕਿਸੇ ਦੂਜੇ ਇਨਸਾਨ ਜਿਹੜਾ ਕੋਈ ਉਹਨਾਂ ਨੂੰ ਲੱਗਦਾ ਕਿ ਆਹ ਸਾਡੇ ਰਾਹ ਦੇ ਵਿੱਚ ਰੋੜਾ ਬਣ ਰਿਹਾ, ਉਹਨੂੰ ਮਾਰਨ ਦੀ ਗੱਲ ਕਰਦਾ, ਤਾਂ ਉਹਦੇ ਤੋਂ ਤੁਰੰਤ ਦੂਰ ਹਟ ਜਾਓ, ਪਿੱਛੇ ਹਟ ਜਾਓ। ਕਿਉਂ? ਕਿਉਂਕਿ ਉਹ ਇਨਸਾਨ ਦੇ ਮਨ ਅੰਦਰ ਪਿਆਰ ਹੋ ਹੀ ਨਹੀਂ ਸਕਦਾ। ਉਹਦੇ ਅੰਦਰ ਹਵਸ ਤਾਂ ਹੋ ਸਕਦੀ ਹੈ, ਪਰ ਪਿਆਰ ਕਦੇ ਨਹੀਂ ਹੋ ਸਕਦਾ, ਕਿਉਂਕਿ ਪਿਆਰ ਇੰਨੇ ਕੋਮਲ ਭਾਵ ਹੁੰਦੇ ਆ, ਇੰਨਾ ਜਜ਼ਬਾਤੀ ਹੁੰਦਾ, ਇੰਨਾ ਸੈਂਸਿਟਿਵ ਹੁੰਦਾ ਬੰਦਾ ਕਿ ਪਿਆਰ ਦੇ ਵਿੱਚ ਉਹ ਕਦੇ ਵੀ ਐਵੇਂ ਕਿਸੇ ਦਾ ਕਤਲ ਨਹੀਂ ਕਰ ਸਕਦਾ। ਜੇ ਉਹਦਾ ਇੱਕ ਪ੍ਰਤੀ ਪਿਆਰ ਆ ਤਾਂ ਉਹਦਾ ਸਾਰਿਆਂ ਪ੍ਰਤੀ ਹੀ ਪਿਆਰ ਹੋਊਗਾ, ਕਿਉਂਕਿ ਉਹ ਕੋਮਲ ਭਾਵਾਂ ਵਾਲਾ ਜਜ਼ਬਾਤੀ ਇਨਸਾਨ ਹੋਊਗਾ ਜਿਹਦੇ ਮਨ ਦੇ ਅੰਦਰ ਪਿਆਰ ਹੋਊਗਾ। ਹੋਰ ਦੇ ਅੰਦਰ ਕੋਈ ਲਾਲਸਾ ਹੋ ਸਕਦੀ ਹੈ, ਭੁੱਖ ਹੋ ਸਕਦੀ ਹੈ, ਕਾਮ ਵਾਸਨਾ ਹੋ ਸਕਦੀ ਆ, ਪਰ ਪਿਆਰ ਕਦੇ ਨਹੀਂ ਹੋ ਸਕਦਾ। ਇਹ ਮਾਂ, ਉਹਦਾ ਤਾਇਆ ਕਲੰਕ ਨੇ ਇਹਨਾਂ ਰਿਸ਼ਤਿਆਂ ਦੇ ਉੱਪਰ। ਇਹ ਜਿਹੜੀਆਂ ਸਾਰੀਆਂ ਗੱਲਾਂ ਨੇ, ਇਹ ਉਹਨਾਂ ਨੇ, ਅੰਸ਼ੂ ਨੇ ਤੇ ਸੋਨੂ ਨੇ ਪੁਲਿਸ ਕੋਲ ਕਬੂਲ ਕੀਤੀਆਂ ਨੇ। ਪੁਲਿਸ ਨੇ ਇਸ ਪੂਰੇ ਮਾਮਲੇ ਦਾ ਖੁਲਾਸਾ ਮੀਡੀਆ ਦੇ ਵਿੱਚ ਕੀਤਾ, ਜੋ ਗੱਲਾਂ ਮੈਂ ਤੁਹਾਨੂੰ ਦੱਸੀਆਂ ਨੇ। ਤੁਹਾਨੂੰ ਇਹ ਪੂਰੀ ਘਟਨਾ ਸੁਣ ਕੇ ਕਿਵੇਂ ਲੱਗਾ, ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣਾ।